ਵਿਸਾਖੀ ਦੇ ਤਿਉਹਾਰ ਮੌਕੇ ਪਿੰਡ ਬੇਰੋਵਾਲ ਨੇੜੇ ਬਿਆਸ ਦਰਿਆ ਵਿੱਚ ਨਹਾਉਣ ਗਏ ਚਾਰ ਨੌਜਵਾਨਾਂ ਦੇ ਡੁੱਬਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹਨਾਂ ਵਿੱਚੋਂ ਦੋ ਨੌਜਵਾਨਾਂ ਨੂੰ ਬੜੀ ਮੁਸ਼ਕਲ ਨਾਲ ਬਚਾਇਆ ਗਿਆ, ਜਿਨ੍ਹਾਂ ਦੀ ਮੌਤ ਹੋ ਗਈ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਫੱਤੂਡੀਂਗਾ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਗੋਤਾਖੋਰਾਂ ਦੀ ਮਦਦ ਨਾਲ ਬਚਾਅ ਕਾਰਜ ਸ਼ੁਰੂ ਕੀਤਾ। ਇਸ ਗੱਲ ਦੀ ਪੁਸ਼ਟੀ ਥਾਣਾ ਫੱਤੂਡੀਂਗਾ ਦੀ ਐਸਐਚਓ ਸੋਨਮਦੀਪ ਕੌਰ ਨੇ ਕੀਤੀ। ਉਨ੍ਹਾਂ ਦੱਸਿਆ ਕਿ ਦੋ ਨੌਜਵਾਨਾਂ ਨੂੰ ਬਚਾ ਕੇ ਬਾਹਰ ਕੱਢ ਕੇ ਸਿਵਲ ਹਸਪਤਾਲ ਕਪੂਰਥਲਾ ਭੇਜ ਦਿੱਤਾ ਗਿਆ ਹੈ, ਜਦਕਿ ਗੋਤਾਖੋਰ ਦੋ ਹੋਰ ਨੌਜਵਾਨਾਂ ਦੀ ਭਾਲ 'ਚ ਲੱਗੇ ਹੋਏ ਹਨ। ਖਬਰ ਲਿਖੇ ਜਾਣ ਤੱਕ ਬਚਾਅ ਕਾਰਜ ਜਾਰੀ ਹੈ। ਸੋਨਮਦੀਪ ਨੇ ਇਹ ਵੀ ਦੱਸਿਆ ਕਿ ਐਨ ਡੀ ਆਰ ਐਫ ਦੀ ਟੀਮ ਵੀ ਮੌਕੇ ਤੇ ਪਹੁੰਚ ਗਈ ਹੈ, ਜਦਕਿ ਦੂਜੇ ਪਾਸੇ ਬਚਾਏ ਗਏ ਨੌਜਵਾਨਾਂ ਨੂੰ ਸਿਵਲ ਹਸਪਤਾਲ ਪਹੁੰਚਾਉਣ ਸੰਬੰਧੀ ਡਿਊਟੀ ਤੇ ਤਾਇਨਾਤ ਡਾਕਟਰ ਸਿਧਾਰਥ ਬਿੰਦਰਾ ਨੇ ਦੱਸਿਆ ਕਿ ਜਦੋਂ ਤੱਕ ਦੋਵੇਂ ਨੌਜਵਾਨਾਂ ਨੂੰ ਹਸਪਤਾਲ ਲਿਆਂਦਾ ਗਿਆ, ਉਦੋਂ ਤੱਕ ਉਹਨਾਂ ਦੀ ਮੌਤ ਹੋ ਚੁੱਕੀ ਸੀ। ਡਾਕਟਰ ਬਿੰਦਰਾ ਨੇ ਇਹ ਵੀ ਕਿਹਾ ਕਿ ਮ੍ਰਿਤਕ ਦੇ ਵਾਰਸਾਂ ਵੱਲੋਂ ਕੋਈ ਕਾਰਵਾਈ ਨਾ ਕਰਨ ਦਾ ਲਿਖਤੀ ਬਿਆਨ ਦੇਣ ਤੋਂ ਬਾਅਦ ਦੋਵਾਂ ਮ੍ਰਿਤਕਾਂ ਦੀਆਂ ਲਾਸ਼ਾਂ ਉਹਨਾਂ ਨੂੰ ਸੌਂਪ ਦਿੱਤੀਆਂ ਗਈਆਂ ਹਨ। ਮ੍ਰਿਤਕਾਂ ਦੀ ਪਛਾਣ ਸਤਾਰਾਂ ਸਾਲਾ ਅਰਸ਼ਦੀਪ ਸਿੰਘ ਅਤੇ ਜਸਪਾਲ ਸਿੰਘ ਦੋਵੇਂ ਵਾਸੀ ਪਿੰਡ ਪੀਰਵਾਲ ਵਜੋਂ ਹੋਈ ਹੈ, ਜਦਕਿ ਵਿਸ਼ਾਲ ਅਤੇ ਗੁਰਪ੍ਰੀਤ ਸਿੰਘ ਦੋਵੇਂ ਵਾਸੀ ਪਿੰਡ ਪੀਰਵਾਲ ਦੀ ਭਾਲ ਕੀਤੀ ਜਾ ਰਹੀ ਹੈ। ਖਬਰ ਲਿਖੇ ਜਾਣ ਤੱਕ ਫੱਤੂਡੀਂਗਾ ਪੁਲਿਸ ਦੀ ਟੀਮ ਅਤੇ ਗੋਤਾਖੋਰਾਂ ਦੀ ਟੀਮ ਵੱਲੋਂ ਬਿਆਸ ਦਰਿਆ ਵਿੱਚ ਬਚਾਅ ਕਾਰਜ ਜਾਰੀ ਹੈ।
ਅ, ਤਹਿਸੀਲਦਾਰ ਸਾਹਿਬ, ਅ, ਕਿੰਨੇ ਬੱਚੇ ਸੀਗੇ ਔਰ ਕਿੰਨਿਆਂ ਦੀ ਡੈਥ ਹੋ ਗਈ ਹੈ, ਕਿੰਨੇ ਹਜੇ ਰੈਸਕਿਊ ਕਰਨੇ ਬਾਕੀ ਹੈ?
ਅ, ਦੋ ਚਾਰ ਬੱਚੇ ਸੀ ਜੀ। ਦੋ ਬੱਚੇ ਤਾਂ ਇਹਨਾਂ ਨੇ ਕੱਢ ਲਏ ਨੇ ਪਰਿਵਾਰਕ ਮੈਂਬਰਾਂ ਨੇ, ਅਤੇ ਸਾਡੀ ਹੁਣ ਐਨ ਡੀ ਆਰ ਐਫ ਦੀ ਟੀਮ ਹੈ, ਉਹ ਭਾਲ ਜਾਰੀ ਹੈ ਉਹਨਾਂ ਨੂੰ, ਜਿਹੜੇ ਦੋ ਬੱਚੇ ਰਹਿ ਗਏ, ਅਤੇ ਬਾਕੀ ਦੋ ਮੇਰੇ ਖਿਆਲ 'ਚ ਹੋਸਪਿਟਲ ਰੈਫਰ ਕਰ ਦਿੱਤੇ ਆ।
ਹੂੰ ਜੀ। ਹੂੰ ਕਾਰਨ ਕੀ ਹੋਇਆ ਕਿ ਬਹਾਵ ਜ਼ਿਆਦਾ ਸੀ ਪਾਣੀ ਦਾ ਜਾਂ ਕਿਤੇ ਡੂੰਘੇ ਥਾਂ ਚਲੇ ਗਏ?
ਨਹੀਂ ਨਹੀਂ ਉਹ ਬੱਚਿਆਂ ਨੂੰ ਨਾ ਤੈਰਨਾ ਨਹੀਂ ਆਉਂਦਾ ਸੀਗਾ ਅਤੇ ਇੱਧਰੋਂ ਜਦੋਂ ਕ੍ਰੋਸ ਕਰਕੇ ਗਏ ਨੇ ਪਹਿਲੇ ਪਾਸੇ, ਇੱਕ ਲੱਖ ਦੀ ਮਤਲਬ ਡੂੰਘਾ ਪਾਣੀ ਆ ਗਿਆ ਅਤੇ ਤੈਰਨ ਨਾ ਕਰਕੇ ਉਹ ਬੱਚੇ ਵਿੱਚ ਹੀ ਡੁੱਬ ਗਏ, ਇੱਕ ਦੂਜੇ ਨੂੰ ਬਚਾਉਂਦੇ ਕਰਦੇ ਨਾ ਤਾਂ।
ਹਾਂ। ਹੂੰ ਠੀਕ। ਬੱਚੇ ਇਸ ਅ, ਜਿਹੜੇ ਬੱਚੇ ਡੁੱਬੇ ਨੇ, ਇਹ ਪੜ੍ਹਦੇ ਸੀ ਜਾਂ ਕੋਈ?
ਨਹੀਂ, ਬੱਚੇ ਪੜ੍ਹਨ ਬਾਰੇ ਤਾਂ ਨਹੀਂ ਪਤਾ, ਪਰ ਅਠਾਰਾਂ ਵੀਹ ਸਾਲ ਦੀ ਉਮਰ ਦੱਸੀ ਜਾ ਰਹੀ ਹੈ ਸਾਰਿਆਂ ਦੀ, ਇੱਕੋ ਲਗਭਗ ਇੱਕੋ ਇੱਕੋ ਹੀ ਹਮ ਉਮਰ ਨੇ ਸਾਰੇ।
ਠੀਕ।
ਹਾਂ, ਅਤੇ ਬਾਕੀ ਹੁਣ ਸਾਡੀ ਟੀਮ ਹੈ ਜਿਹੜੀ, ਸਾਰਾ ਐਡਮਿਨਿਸਟ੍ਰੇਸ਼ਨ ਇੱਥੇ ਪਹੁੰਚਿਆ ਹੋਇਆ ਅਤੇ ਨਾਲ ਐਨ ਡੀ ਐਫ ਟੀਮ ਹੈ।
ਠੀਕ
ਅਸੀਂ ਐਫਰਟ ਕਰ ਰਹੇ ਹਾਂ ਉਹਨਾਂ ਨੂੰ ਲੱਭਣ ਵਾਸਤੇ, ਜਿੰਨੀਆਂ ਬੋਡੀਜ਼ ਨੇ ਜਾਂ ਮਤਲਬ ਜਿੰਨੇ ਵੀ ਹੈਲਪਫੁਲ ਆਪਾਂ ਨੂੰ ਮਿਲਦੇ ਨੇ ਉਹ।
ਠੀਕ ਠੀਕ। ਸਰ, ਆਪਣਾ ਨਾਮ?
ਗੁਰਚਰਨ ਸਿੰਘ।
ਠੀਕ।
ਇੱਕ ਦਾ ਜੀ ਅਰਸ਼ਦੀਪ ਸੀ, ਇੱਕ ਸ਼- ਵਿਸ਼ਾਲ ਸੀ, ਸਾਲੋ ਸਾਲੋ ਕਹਿੰਦੇ ਸੀ। ਦੋਨੇ ਭਰਾ ਵਾ।
ਜਿਹੜੇ ਦੋ ਬੱਚੇ ਦੂਸਰੇ ਉਹਨਾਂ ਦਾ?
ਉਹ ਇੱਕ ਦਾ ਕਾਲੂ ਆ, ਇੱਕ ਦਾ ਉਹਨੂੰ ਗੁਰਪ੍ਰੀਤ ਆ।
ਤੇ ਤਿੰਨ- ਇਹ ਸਾਰੇ ਕਿਹੜੇ ਪਿੰਡ ਦੇ ਸੀ?
ਪੀਰੇਵਾਲ ਦੇ ਜੀ। ਦੋ ਬੱਚੇ ਸਾਡੇ ਆ, ਮੇਰੇ ਤੋਂ ਵੱਡੇ ਦੇ ਪੋਤੇ ਆ ਦੋ, ਇੱਕ ਗੁਆਂਢ ਸਾਡੇ, ਇੱਕ ਥੋੜਾ ਮਤਲਬ ਉਹ ਵੀ ਗੁਆਂਢ ਹੀ ਲਾ ਲਓ, ਲੱਗੇ ਹੀ ਉਹ ਵੀ।
ਇੱਥੇ ਕਰਨ ਕੀ ਆਏ ਸੀ ਇਹ?
ਕਰਨ ਜੀ, ਜਿੱਦਾਂ ਹੁਣ ਵਿਸਾਖੀ ਵਾਲੇ ਦਿਨ ਆਮ ਹੀ ਦੁਨੀਆ ਆਉਂਦੀ ਹੈ ਨਹਾਉਣ, ਵਿਸਾਖੀ ਦਾ ਕਰਕੇ ਕੋਈ ਆਉਂਦੇ ਆ, ਕਾਫੀ ਆਉਂਦੇ ਨੇ ਏਦਾਂ ਨਾਲ।
ਤੇ ਇਹ ਕੀ ਅ, ਪਾਣੀ ਦਾ ਬਹਾਵ ਇੱਕਦਮ ਤੇਜ਼ ਆ ਗਿਆ ਕੀ?
ਪਾਣੀ ਦਾ ਸਾਰੇ ਜਿੱਦਾਂ ਵਿੱਚ ਵੜਿਆ ਇੱਕ ਜਣਾ, ਉਹ ਡੂੰਘੇ ਥਾਂ ਪੈ ਗਿਆ ਇੱਕਦਮ, ਉੱਥੇ ਅਸੀਂ ਜਾ ਕੇ ਆਏ ਹਾਂ ਤੇ ਉਹ ਡੂੰਘੇ ਦਾ ਦੂਜਾ ਉਹਨੂੰ ਫੜਨ ਲੱਗਾ, ਫੜਦਿਆਂ ਫੜਦਿਆਂ ਵਿਚਾਰੇ ਹੀ ਮਤਲਬ ਡੁੱਬ ਗਏ।
ਇੱਕ ਦੂਜੇ ਨੂੰ ਫੜਦੇ ਫੜਦੇ।
ਦੂਜੇ ਪਾਸੇ।
ਤੇ ਕਿੰਨਿਆਂ ਦੇ ਹੁਣ ਤੱਕ ਜਿਹੜੀਆਂ ਬੋਡੀ ਰਿਕਵਰ ਹੋ ਗਈਆਂ?
ਹਾਂਜੀ, ਦੋ ਬੱਚੇ ਨੇ।
ਕੀ ਨਾ ਉਹਨਾਂ ਦੇ?
ਇੱਕ ਅਰਸ਼ਦੀਪ ਆ ਤੇ ਇੱਕ ਮੁੰਡੇ ਦਾ ਕਾਲੂ ਆ।
ਬਾਕੀ ਦੋ?
ਦੋ ਵਿਸ਼ਾਲ ਆ, ਸ਼ਾਲੋ ਸ਼ਾਲੋ ਕਿੰਨੇ ਤਾਂ।
ਪ੍ਰਸ਼ਾਸਨ ਦੇ ਜੋ ਇੰਤਜ਼ਾਮ ਕਰ ਦਿੱਤਾ, ਐਨਡੀਆਰਐਫ ਟੀਮ ਵੀ ਆ ਗਈ ਹੋਰ?
ਹਾਂਜੀ।
ਸੈਟੀਸਫਾਈਡ ਹੋ ਇਹਨਾਂ ਤੋਂ ਕਿ ਮਦਦ ਕਰ ਰਹੇ ਨੇ? ਸੰਤੁਸ਼ਟ ਹੋ ਤੁਸੀਂ?
ਹਾਂਜੀ, ਅਸੀਂ ਸੋਚਿਆ ਜੇ ਸਾਨੂੰ ਮਤਲਬ ਕੋ ਲਾਸ਼ਾਂ ਮਿਲ ਜਾਣ ਤੇ ਦੋ ਤੇ ਅਸੀਂ ਪਹਿਲੋਂ ਲੱਭ ਲਈਆਂ ਆਪ ਹੀ। ਮੈਂ ਉਦੋਂ ਤਾਂ ਪਾਣੀ ਚ ਵੜਿਆ ਬੰਦਿਆਂ ਨੂੰ ਲੈ ਕੇ ਜਦੋਂ ਉਸੇ ਵੇਲੇ ਜਦੋਂ ਪਤਾ ਲੱਗਾ ਪਿੰਡੋਂ ਭੱਜ ਕੇ ਆਏ ਅਸੀਂ।
ਅੱਛਾ।
ਪਿੰਡੋਂ ਆ ਕੇ ਮੋਟਰਸਾਈਕਲ ਫੜਾ ਦੇ ਆਏ ਹਾਂ ਤੇ ਉਹਦੇ ਵਿੱਚ ਮਤਲਬ ਬੰਦਿਆਂ ਨੇ ਸਾਥ ਦਿੱਤਾ ਜੀ ਸਾਡੇ ਪਿੰਡ ਦੇ ਨੇ। ਅਸੀਂ ਵੀਹ ਪੱਚੀ ਜਣੇ ਸੀਗੇ, ਉਹ ਦੋ ਫਿਰ ਸਾਨੂੰ ਪਹਿਲੋਂ ਲੱਭ ਗਏ ਮੁੰਡੇ। ਉਹ ਘਲਾਏ ਹਸਪਤਾਲ ਸੀਗਾ ਤੇ ਉਹ ਬਚੇ ਨਹੀਂ ਗਏ। ਉਹ ਘਰੇ ਲੈਂਦੇ ਆ, ਜਮ੍ਹਾਂ ਕਰਾ ਤੇ ਦੋ ਲਾਸ਼ਾਂ, ਦੋ ਮੁੰਡੇ ਨਹੀਂ ਮਿਲੇ। ਹਾਂਜੀ।